ਬੇਅੰਤ ਸੰਗਤ ਜਨ ਗਣ, ਗਣ ਹੁੰਦਾ ਸਮੂਹ। ਹੁਣ ਜਿਹੜੇ ਲੋਕ ਨਿਊਟਰਲ ਹੁੰਦੇ ਨੇ, ਜਿਹੋ ਜਿਹਾ ਕਿਹਾ ਉਹ ਜਿਹਾ ਮੰਨ ਲਿਆ, ਉਹ ਜਾਂ ਸੱਚ ਮੂਹਰੇ ਹੁੰਦਾ ਪਲਟ ਜਾਂਦੇ ਨੇ।
ਸੱਚ ਨਾਲ ਸਹਿਮਤ ਹੋ ਗਏ।
ਸਹਿਮਤ ਹੋ, ਉਹਨਾਂ ਨੇ ਕੀ ਲੈਣਾ? ਉਹ ਤਾਂ ਵਿਚਾਰੇ ਇਮਾਨਦਾਰੀ ਨਾਲ ਹੀ ਜਾਂਦੇ ਹੁੰਦੇ ਨੇ, ਮੰਦਰ ਜਾਣ, ਗੁਰਦੁਆਰੇ ਜਾਣ, ਆਪਣਾ ਦਸਵੰਧ ਵੀ ਕੱਢਦੇ ਨੇ, ਉੱਥੋਂ ਇੱਕ ਪੈਸਾ, ਕਈ ਤਾਂ ਨਾਂ ਹੀ ਨਹੀਂ ਲਿਖਾਉਂਦੇ ਗੁਪਤ ਦਾਨ। ਦਾਨ ਦੇ ਕੇ ਵੀ ਨਾਂ ਲਿਖਾਉਂਦੇ, ਆਪਣਾ ਜਿਤਾਉਣਾ ਵੀ ਨਹੀਂ ਚਾਹੁੰਦੇ। ਹੁਣ ਉਹੋ ਜਿਹੇ ਲੋਕ ਕਿਵੇਂ ਝੂਠ ਨੂੰ ਮੰਨ ਲੈਣਗੇ? ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ, ਉਹ ਕਿਵੇਂ ਮੰਨ ਲੈਣਗੇ? ਉਹ ਕਹਿੰਦੇ ਸਾਨੂੰ ਤਾਂ ਮਸਾਂ ਮਿਲਿਆ ਹੈ। ਪਹਿਲਾਂ ਉਹਨਾਂ ਨੂੰ ਸ਼ੰਕਾ ਵੀ ਹੁੰਦੀ ਹੈ ਵੀ ਗੱਲ, ਕਿਉਂਕਿ ਜੋ ਪ੍ਰਚਾਰ ਹੋ ਰਿਹਾ ਠੀਕ ਨਹੀਂ ਹੋ ਰਿਹਾ, ਜੁੜਦੀ ਨਹੀਂ ਗੱਲ ਜਾ ਕੇ, ਤਸੱਲੀ ਨਹੀਂ ਹੋ ਰਹੀ ਉਹਨਾਂ ਦੀ। ਆਹ ਬੱਚੇ ਨੇ ਜਿਹੜੇ, ਬੱਚੇ ਕਦੇ ਮਨ ਦੇ ਖਰਾਬ ਹੁੰਦੇ ਨੇ, ਨਾਲੇ ਕਹਿੰਦੇ ਬੱਚੇ ਮਨ ਕੇ ਸੱਚੇ, ਫਿਰ ਝੂਠ ਨੂੰ ਕਿਉਂ ਮੰਨਣ ਉਹ ਜੇ ਮਨ ਕੇ ਸੱਚੇ ਨੇ? ਉਹਨਾਂ ਦੇ ਮਨ ਦੇ ਨਾਲ ਤੁਹਾਡਾ ਪ੍ਰਚਾਰ ਝੂਠ ਮੇਲ ਨਹੀਂ ਖਾਂਦਾ, ਤਾਂ ਨਹੀਂ ਮੰਨਦੇ। ਲਾਲਚ ਉਹਨਾਂ ਨੂੰ ਕੋਈ ਹੈ ਨਹੀਂ, ਤਸੱਲੀ ਉਹਨਾਂ ਦੀ ਕਰਾਉਂਦੇ ਨਹੀਂ। ਕੇਸ ਰੱਖਣਾ ਉਹਨਾਂ ਨੂੰ ਕੋਈ, ਤੁਹਾਨੂੰ ਦੇਖਦੇ ਨੇ ਕੇਸ ਦਾੜ੍ਹੀਆਂ ਵਾਲੇ ਨੂੰ ਵੀ ਤੁਹਾਡੇ ਪੱਲੇ ਕੀ ਹੈ। ਜੇ ਜਿਹੜਾ ਤੁਹਾਡੇ ਪੱਲੇ ਹੈ ਨਾ, ਦੇਖ ਲਿਆ ਉਹਨਾਂ ਨੇ, ਦਾੜ੍ਹੀਆਂ ਰੱਖ ਕੇ, ਦੇਸੀ ਘਿਓ ਮਲ ਕੇ ਇਹਨੂੰ ਦਾੜ੍ਹੀਆਂ ਨੂੰ, ਜੋ ਤੁਸੀਂ ਲੱਛਣ ਕਰਦੇ ਹੋ, ਤੁਹਾਡੇ ਲੱਛਣਾਂ ਕਰਕੇ ਨਹੀਂ ਉਹ ਰੱਖਦੇ। ਕਹਿੰਦੇ ਦਾੜ੍ਹੀ ਕੇਸ ਤੋਂ ਬਿਨਾਂ ਚੰਗੇ ਆ, ਇਹ ਤਾਂ ਬਦਨਾਮ ਹੋ ਗਏ। ਜ਼ਿੰਮੇਵਾਰ ਤੁਸੀਂ ਹੋ ਜੇ ਦਾੜ੍ਹੀ ਕੇਸ ਨਹੀਂ ਰੱਖਦੇ। ਤੁਸੀਂ ਆਪਣੇ ਅੰਦਰ ਝਾਤੀ ਮਾਰੋ, ਕਿਉਂ ਨਹੀਂ ਰੱਖਦੇ? ਉਹ ਮਨ ਕੇ ਸੱਚੇ ਨੇ ਬੱਚੇ। ਆਪਣੇ ਲੱਛਣ ਬਦਲੋ। ਇਦਾਂ ਹੀ ਭੇਖ ਬਦਨਾਮ ਹੁੰਦੇ ਹੁੰਦੇ ਨੇ। ਭੇਖ ਬਦਨਾਮ ਕਿਉਂ ਹੋਏ ਨੇ? ਭੇਖ ਧਾਰਨ ਕਰਕੇ, ਧਾਰਨ ਕਰਨ ਵਾਲੇ ਹੀ ਭੇਖ ਨੂੰ ਬਦਨਾਮ ਕਰਦੇ ਹੁੰਦੇ ਨੇ। ਤੁਸੀਂ ਭੇਖ ਧਾਰਨ ਕੀਤਾ, ਤੁਸੀਂ ਬਦਨਾਮ ਕਰਤਾ। ਜ਼ਿੰਮੇਵਾਰ ਕੌਣ ਹੈ ਭੇਖ ਦਾ ਬਦਨਾਮ ਕਰਨ ਦਾ? ਤੁਸੀਂ ਜ਼ਿੰਮੇਵਾਰ ਹੋ। ਬੱਚਿਆਂ ਦੇ ਤੁਸੀਂ ਦੋਸ਼ ਦੇਈ ਜਾਂਦੇ ਹੋ, ਆਪਣੇ ਅੰਦਰ ਝਾਕਦੇ ਨਹੀਂ। ਜਾਣਦੇ ਸਾਰੇ ਹੀ ਨੇ, ਜਾਣਦੇ ਨਹੀਂ, ਸਾਰੇ ਜਾਣਦੇ ਨੇ। ਪੈਸੇ ਜੀ, ਦਸਤਾਰ ਮੁਕਾਬਲੇ, ਫਲਾਣੇ, ਗਿਆਨ ਮੁਕਾਬਲੇ ਕਰਾਓ, ਗਿਆਨ ਮੁਕਾਬਲੇ ਕਰਾਓ, ਦਸਤਾਰ ਮੁਕਾਬਲੇ ਕਰਾਤੇ। ਦਸਤਾਰਾਂ ਤੁਹਾਡੇ ਵੀ ਸਾਰੀਆਂ ਬੰਨ੍ਹੀਆਂ ਹੋਈਆਂ ਨੇ, ਤੁਸੀਂ ਰੰਗ ਲਾਤਾ ਦਸਤਾਰਾਂ ਨਾਲ ਜਿਹੜਾ ਦੀਂਹਦਾ ਲੋਕਾਂ ਨੂੰ ਰੰਗ ਲੱਗਿਆ ਹੋਇਆ। ਇਤਬਾਰ ਤਾਂ ਤੁਹਾਡਾ ਕੋਈ ਕਰਦਾ ਨਹੀਂ ਸਿੱਖਾਂ ਦਾ। ਝੂਠ ਬੋਲਦੇ ਹੋ, ਝੂਠੇ ਤੁਹਾਡੇ ਸਟੈਂਡ, ਕਪਟ ਭਰਿਆ ਪਿਆ ਅੰਦਰ। ਇਹੀ ਕਹਿੰਦੀ ਹੈ ਸਿੱਖੀ। ਸਿੱਖੀ ਤਾਂ ਸਭ ਤੁਹਾਡਾ ਕਿਰਦਾਰ ਹੈ ਉਲਟਾ।